ਅੱਜ ਹਲਕਾ ਜਲਾਲਾਬਾਦ ਦੇ ਤਿੰਨ ਚਾਰ ਪਿੰਡਾਂ ਦੇ ਕਿਸਾਨਾਂ ਦੇ ਵੱਲੋਂ ਟਾਹਲੀਵਾਲਾ ਬੋਦਲਾ ਵਿਖੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਬੀਜੇਪੀ ਦੇ ਫਾਜ਼ਿਲਕਾ ਤੋਂ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਵੀ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਪਹੁੰਚੇ। ਦੱਸ ਦਈਏ, ਬੀਤੇ ਦਿਨੀ ਜੋ ਭਾਰੀ ਬਰਸਾਤ ਪੈਣ ਦੇ ਨਾਲ ਹਲਕਾ ਜਲਾਲਾਬਾਦ ਦੇ ਪਿੰਡ ਸਿੰਘਪੁਰਾ, ਸਜਰਾਣਾ, ਟਾਹਲੀਵਾਲਾ ਬੋਦਲਾ ਤੇ ਪਿੰਡ ਚਾਹਲਾਂਵਾਲੀ ਦਾ ਕਈ ਏਕੜ ਰਕਬਾ ਪਾਣੀ ਦੀ ਮਾਰ ਹੇਠਾਂ ਆਇਆ। ਕਿਸਾਨਾਂ ਦਾ ਕਹਿਣਾ ਹੈ ਕਿ ਸੇਮ ਨਾਲੇ ਦੀ ਨਿਕਾਸੀ ਨਾ ਹੋਣ ਕਰਕੇ ਓਵਰਫਲੋ ਪਾਣੀ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਖੇਤਾਂ ਦੇ ਵਿੱਚ ਪੈ ਰਿਹਾ, ਜਿਸ ਦੇ ਕਾਰਨ ਹਜ਼ਾਰ ਏਕੜ ਦੇ ਕਰੀਬ ਝੋਨੇ ਦੀ ਫਸਲ ਤਬਾਹ ਹੋ ਗਈ ਹੈ। ਇਸੇ ਕਰਕੇ ਹੀ ਅੱਜ ਪੀੜਤ ਕਿਸਾਨਾਂ ਦੇ ਵੱਲੋਂ ਫਾਜ਼ਿਲਕਾ ਮਲੋਟ ਰੋਡ ਤੇ ਪਿੰਡ ਟਾਹਲੀਵਾਲਾ ਬੋਦਲਾ ਵਿਖੇ ਰੋਸ ਪ੍ਰਦਰਸ਼ਨ ਕਰਕੇ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਸਮੱਸਿਆ ਦਾ ਹੱਲ ਜਲਦ ਤੋਂ ਜਲਦ ਕਰਵਾਇਆ ਜਾਵੇ ਤਾਂ ਜੋ ਅੱਗੇ ਨੁਕਸਾਨ ਹੋਣ ਤੋਂ ਜਿਹੜਾ ਰਾਹਤ ਮਿਲ ਸਕੇ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਨੇ ਕਿਹਾ ਕਿ ਕਿਸਾਨਾਂ ਦੀ ਜੇਕਰ ਇੱਕ ਫਸਲ ਵੀ ਡੁੱਬ ਜਾਵੇ ਤਾਂ ਦਸ ਸਾਲ ਜ਼ਿਮੀਂਦਾਰ ਉੱਤੇ ਨਹੀਂ ਆਉਂਦਾ। ਉਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਕਿ ਇਸ ਸਮੱਸਿਆ ਦਾ ਹੱਲ ਜਲਦ ਤੋਂ ਜਲਦ ਹੈ ਜਿਹੜਾ ਉਹ ਕਰਵਾਇਆ ਜਾਵੇ। ਤਾਂ ਦੇਖੋ ਇੱਕ ਵਾਰ ਤੁਸੀਂ ਵੀ ਇਹ ਤਸਵੀਰਾਂ।
ਅਗਲੇ ਸਾਲ ਦਾ ਹੱਲ ਸਾਨੂੰ ਦੱਸੇ ਕਿ ਇਹ ਕੀ ਕਰਦੇ ਨੇ ਜੀ। ਹੁਣ ਤਾਂ ਜਿਹੜੇ ਡੁੱਬੇ ਪਏ ਆ ਜੀ, ਬਸ ਗੱਲ ਮੁੱਕੀ, ਇਹ ਲਾਸਟ ਐਂਡ ਹੈਗਾ ਜੀ ਹਾਂ, ਇਹ ਖਤਮ ਹੈ।
ਬਸ ਗੱਲ ਮੁੱਕੀ। ਸਾਡਾ ਯਾਰ ਕਿੱਲਾ ਖਤਮ ਹੈ।
ਹੁਣ ਦਾ ਹੱਲ ਤਾਂ ਕੋਈ ਹੈ ਹੀ ਨਹੀਂ ਨਾ। ਹੁਣ ਤਾਂ ਨਾ ਤਾਂ ਜੀ ਮੇਰੀ ਗੱਲ ਸੁਣੋ ਕੰਬੋਜ ਸਾਹਿਬ, ਨਾ ਤਾਂ ਮਸ਼ੀਨ ਜਾਵੇ।
ਗੱਲ ਸੁਣ ਲਓ, ਸੁਣ।
ਕੰਬੋਜ ਸਾਹਿਬ, ਤੁਸੀਂ ਅੱਜ ਧਰਨੇ ਤੇ ਬੈਠੇ ਹੋ, ਕੀ ਹਾਲਾਤ ਸੀਗੇ ਇੱਥੇ?
ਹਾਲਾਤ ਵੇਖੋ, ਜ਼ਿਮੀਂਦਾਰ ਤਾਂ ਵਿਚਾਰਾ ਪਹਿਲਾਂ ਹੀ ਮਰਿਆ ਪਿਆ ਤੇ ਅੱਜ ਜਿਨ੍ਹਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਪਾਣੀ ਦੇ ਵਿੱਚ ਡੁੱਬੀ ਵਿਖਦੀ ਹੈ ਨਾ, ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਨਾ ਦਿਨੇ ਚੈਨ ਆਉਂਦਾ, ਨਾ ਰਾਤ ਆਉਂਦਾ। ਇਹ ਜਿਹੜੇ ਸੱਤ ਅੱਠ ਪਿੰਡ ਨੇ, ਇਹ ਪਹਿਲਾਂ ਵੀ ਵਿਚਾਰੇ ਬੜੀ ਵਾਰੀ ਮਾਰਾਂ ਚੱਲ ਚੁੱਕੇ ਨੇ ਤੇ ਜਦੋਂ ਇੱਕ ਵਾਰੀ ਮਾਰ ਪੈ ਜਾਂਦੀ ਨਾ ਮੇਰਾ ਵੀਰ, ਤੇ ਜ਼ਿਮੀਂਦਾਰ ਦਸ ਸਾਲ ਉਤਾ ਨਹੀਂ ਆਉਂਦਾ। ਜਿਹੜਾ ਕਹਿੰਦੇ ਨਾ ਫਾਇਆ ਲੈ ਗਿਆ ਜ਼ਿਮੀਂਦਾਰ, ਇਹ ਤਾਂ ਹੀ ਫਾਇਆ ਲੈਂਦਾ। ਤੇ ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਤੇ ਸਰਕਾਰਾਂ ਦੇ ਅੱਗੇ ਇਹ ਚੀਜ਼ਾਂ ਕੁਝ ਨਹੀਂ ਹੈਗੀਆਂ, ਇਹ ਅਣਗਹਿਲੀਆਂ ਨੇ। ਜੇ ਡਰੇਨ ਸਾਫ਼ ਕੀਤੀ ਹੁੰਦੀ, ਜੇ ਸੇਮ ਨਾਲਾ ਪੂਰਾ ਸਾਫ਼ ਕੀਤਾ ਹੁੰਦਾ, ਅੱਜ ਇਹ ਵਿਚਾਰੇ ਸਾਰੇ, ਕਿਸੇ ਨੂੰ ਸ਼ੌਂਕ ਨਹੀਂ ਹੈਗਾ, ਸਾਰੇ ਕੰਮ ਵਾਲੇ ਨੇ, ਸਾਰੇ ਕੰਮ ਵਾਲੇ ਵਿਚਾਰੇ ਬੰਦੇ ਨੇ, ਕਿਸੇ ਨੂੰ ਸ਼ੌਂਕ ਨਹੀਂ ਹੈਗਾ ਇੱਥੇ ਧਰਨੇ ਤੇ ਬਹਿਣ ਦਾ। ਪਰ ਇਹ ਬੈਠੇ ਕਿਉਂ ਨੇ? ਮਜਬੂਰੀ ਏ।
ਐਸਡੀਓ ਮੌਕੇ
ਸਾਡਾ ਤਾਂ ਹੋਰ ਰੁਜ਼ਗਾਰ ਵੀ ਕੋਣੀ, ਸਾਡੇ ਕੋਲ ਤਾਂ ਫਸਲ ਹੀ ਹੈ, ਨਾ ਸਾਡਾ ਹੋਰ ਕੋਈ ਬਿਜ਼ਨਸ, ਨਾ ਕੰਮ ਨਾ ਕਾਰ, ਸਾਡਾ ਤਾਂ ਸਾਰਾ ਕੁਝ ਆਦੀ ਫਸਲ ਤੇ ਹੈ।
ਮੌਕੇ ਤੇ ਇੱਥੇ ਐਸਡੀਓ ਸਾਹਿਬ ਵੀ ਡਰੇਨੇਜ ਵਿਭਾਗ ਦੇ ਹੈਗੇ ਸੀ, ਉਹਨਾਂ ਨਾਲ ਹੋਈ ਹੈ ਗੱਲ?
ਉਹ ਐਸਡੀਓ ਆਇਆ ਵਿਚਾਰਾ, ਉਹ ਇਹ ਗੱਲ ਕਹਿੰਦਾ ਵੀ ਪਾਈਪਲਾਈਨ ਉਹ ਆ ਗਈ ਸਾਹਮਣੇ, ਉਹ ਆ ਗਈ ਪਾਈਪਲਾਈਨ ਤੇ ਜੇਸੀਬੀ ਇੱਕ।
ਜੀ।
ਪਰ ਇਹ ਗੱਲ ਇਹ ਆ ਵੀ ਹੁਣ ਜਿਹੜਾ ਨੁਕਸਾਨ ਹੋਣਾ ਸੀ ਜ਼ਿਮੀਂਦਾਰਾਂ ਤੋਂ, ਉਹ ਹੋ ਗਿਆ ਨਾ। ਪਰ ਇਹ ਫਿਰ ਵੀ ਵਿਚਾਰੇ ਵੇਖੋ, ਇਹਨਾਂ ਦਾ ਦਿਲ ਵੇਖੋ ਕਿੱਡਾ ਵੱਡਾ ਵਿਚਾਰਿਆਂ ਦਾ, ਉਹ ਫਿਰ ਵੀ ਕਹਿ ਰਹੇ ਨੇ ਸਾਡੀ ਹੱਥ ਜੋੜ ਕੇ ਬੇਨਤੀ ਏ, ਅਈ ਅਗਾਂਹ ਹੀ ਸਾਨੂੰ ਮੁਸ਼ਕਲ ਨਾ ਆਵੇ।
ਵੇਖੋ, ਇਹ ਇਹ ਮੰਨ ਲਓ ਜਿੰਦਾ ਇੱਕ ਵਾਰੀ ਨੁਕਸਾਨ ਹੋਗਾ, ਫਿਰ ਆਂਦੇ ਜਿਹੜਾ ਸਾਡਾ ਹੋ ਗਿਆ, ਅਜ ਬਾਬਾ ਆਗਾ ਤੋਂ ਹੀ ਨਾ ਆਵੇ। ਇਹ ਜਿਹੜੀ ਸੁੱਤੀ ਸਰਕਾਰ ਏ, ਜਿਹੜਾ ਸਾਰਾ ਪੈਸਾ ਇਧਰ ਮਹਿਲਾ ਵੱਲੇ ਜਾ ਰਿਹਾ ਸਾਰਾ, ਕਿਤੇ ਨਹਿਰ ਰੋੜ ਜਾਂਦੀ ਬਣੀ ਬਣੀ, ਅਜੇ ਪਾਣੀ ਨਹੀਂ ਵਿੱਚ ਛੱਡਿਆ, ਕਿਤੇ ਆਹ ਦਿੱਕਤਾਂ ਆ ਜਾਂਦੀਆਂ ਨੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਡੀਸੀ ਮੈਡਮ ਨੂੰ ਵੀ ਇੱਥੇ ਦਫ਼ਤਰ 'ਚ ਬਹਿ ਕੇ ਕੰਮ ਨਹੀਂ ਚੱਲਣਾ, ਇੱਥੇ ਆ ਕੇ ਪਿੰਡਾਂ 'ਚ ਲੋਕਾਂ ਦੀ ਸਾਰ ਲਓ ਤੇ ਵੇਖੋ। ਉੱਥੇ ਏਡੀਸੀ ਮੈਡਮ ਤੇ ਐਸਡੀਐਮ ਮੈਡਮ ਗਏ ਨੇ, ਕਹਿੰਦੇ ਪਾਣੀ ਕਹਾਂ ਹੈ ਜੀ? ਉਹ ਆਂਦੇ ਆਗਾ ਲੋਕ ਰੁੜੇ ਫਿਰਦੇ ਨੇ, ਤੂੰ ਆਣੀ ਪਾਣੀ ਕਹਾਂ ਹੈ ਭਾਈ? ਤੇ ਜਦੋਂ ਜਾਵਾਂਗੇ ਉਦੋਂ ਪਤਾ ਲੱਗਦਾ ਲੋਕਾਂ ਦਾ ਦੁੱਖ ਕੀ ਏ। ਇੱਥੇ ਦਫ਼ਤਰਾਂ ਦੇ ਵਿੱਚ ਏਸੀ ਦੇ ਵਿੱਚ ਬਹਿ ਕੇ ਨਹੀਂ ਪਤਾ ਲੱਗਦਾ, ਉਦੋਂ ਤਾਂ ਸਾਰਾ ਲੱਗਦਾ ਵੀ ਜੰਨਤ ਹੀ ਏ, ਪਤਾ ਤਾਂ ਇੱਥੇ ਆ ਕੇ ਲੱਗਦਾ ਵੀ ਤਰਾਈ ਤਰਾਈ ਮਚੀ ਪਈ ਏ।
ਠੀਕ ਹੈ ਜੀ, ਧੰਨਵਾਦ।
ਸਮੂਹ ਨਗਰ ਨਿਵਾਸੀ ਪਿੰਡ ਟਾਹਲੀਵਾਲਾ ਬੋਦਲਾ ਅੱਜ ਪਹੁੰਚੇ ਨੇ ਸਾਡੇ ਦਰਮਿਆਨ ਸੁਖਵਿੰਦਰ ਸਿੰਘ ਕਾਕਾ ਕੰਬੋਜ, ਜ਼ਿਲ੍ਹਾ ਅਧਿਅਕਸ਼ ਭਾਰਤੀ ਜਨਤਾ ਪਾਰਟੀ, ਜਿਨ੍ਹਾਂ ਨੇ ਅੱਜ ਸਵੇਰ ਤੋਂ ਧਰਨਾ ਲੱਗਿਆ ਸੀ ਡਰੇਨ ਦੇ ਬਾਬਤ, ਜਿਹੜੀ ਬਾੜ ਦੀ ਮਾਰ ਆਈ ਸੀ, ਉਹ ਧਰਨਾ ਆ ਕੇ ਸੁਖਵਿੰਦਰ ਸਿੰਘ ਕਾਕਾ ਕੰਬੋਜ ਜੀ ਨੇ ਚੁਕਾਇਆ ਭਾਰਤੀ ਜਨਤਾ ਪਾਰਟੀ ਵੱਲੋਂ। ਨਾਲ ਮੌਜੂਦਾ ਸਰਪੰਚ ਸੁਨੀਲ ਕੁਮਾਰ ਤੇ ਸਾਬਕਾ ਸਰਪੰਚ ਸੁਨੀਲ ਕੁਮਾਰ ਗੁਰਮੁਖ ਜੀ, ਤੇ ਉਹਨਾਂ ਵੱਲੋਂ ਇਹ ਡਰੇਨ ਮੰਗਵਾਈ ਗਈ ਹੈ ਤੇ ਉਹਨਾਂ ਨੇ ਇੱਕ ਵਿਸ਼ਵਾਸ ਦਿਵਾਇਆ ਹੈ ਵੀ ਅਗਰ ਡਰੇਨ ਦੇ ਪੈਸੇ ਪ੍ਰਸ਼ਾਸਨ ਨਾ ਦੇਵੇ ਤਾਂ ਕਾਕਾ ਜੀ ਨੇ ਕਿਹਾ ਵੀ ਮੇਰਾ ਨੰਬਰ ਹੈਗਾ ਤੇ ਮੈਂ ਡਰੇਨ ਦੇ ਪੇਮੈਂਟ ਵੀ ਕਰਨ ਨੂੰ ਤਿਆਰ ਹਾਂ। ਤਾਂ ਅਸੀਂ ਬਹੁਤ ਧੰਨਵਾਦੀ ਹਾਂ ਕਾਕਾ ਕੰਬੋਜ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ ਤੇ ਧਰਨਾ ਚੁਕਾਇਆ, ਇਸ ਬਾਬਤ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ, ਗੱਲ ਇਹ ਹੈ ਵੀ ਜਿਹੜੇ ਜ਼ਿਮੀਂਦਾਰ, ਆਪਾਂ ਸਾਰੇ ਜ਼ਿਮੀਂਦਾਰ ਹਾਂ, ਜ਼ਿਮੀਂਦਾਰ ਭਰਾਵਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਣੀ ਚਾਹੀਦੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਵੀ ਇੱਥੇ ਨੁਕਸਾਨ ਪਿੱਛੇ ਹੋ ਗਿਆ, ਗਾਂਹ ਤੋਂ ਨੁਕਸਾਨ ਨਾ ਹੋਵੇ, ਉਸ ਵਾਸਤੇ ਸਾਰੇ ਜ਼ਿਮੀਂਦਾਰ ਵਿਚਾਰੇ ਬੈਠੇ ਨੇ ਧਰਨੇ ਤੇ, ਕਿਸੇ ਨੂੰ ਸ਼ੌਕ ਨਹੀਂ ਹੈਗਾ ਧਰਨੇ ਤੇ ਬਹਿਣਾ।
ਹਾਂਜੀ, ਠੀਕ ਹੈ ਜੀ, ਹਾਂਜੀ,
ਤੇ ਮੈਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਹ ਜਿਹੜੀਆਂ ਦਿੱਕਤਾਂ ਨੇ ਉਹ ਕਿਸਾਨਾਂ ਨੂੰ ਅਗਾਂਹ ਤੋਂ ਨਾ ਆਉਣ ਦੇ, ਉਹਦਾ ਪੁਖਤੇ ਪ੍ਰਬੰਧ ਜਿਹੜੇ ਕੀਤੇ ਜਾਣ।
ਹਾਂਜੀ ਮੌਜੂਦਾ ਵਿਧਾਇਕ ਗੋਲਡੀ ਕੰਬੋਜ ਜੀ ਨਹੀਂ ਪਹੁੰਚੇ, ਅੱਜ ਚਾਰ ਦਿਨ ਹੋ ਗਏ, ਤੇ ਤੁਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਦੀ ਆ ਕੇ ਸਾਰ ਲਈ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਉਹ ਆਪਦਾ ਨਾ ਉੱਥੇ ਲੈਂਟਰ ਲੂੰਟਰ ਉਹਨਾਂ ਦਾ ਪੈ ਰਿਹਾ, ਉਧਰ ਵਿਅਸਤ ਨੇ ਥੋੜਾ ਜਿਹਾ, ਛੱਡੋ ਉਹਨਾਂ ਦੀ ਗੱਲ।
ਠੀਕ।